ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। 2 ਮਿੰਟ ਚੁੱਪ ਕਰ ਜਾ ਵੀਰੇ। ਵੀਰ ਜੀ, ਅੱਜ ਪੁਲ ਦੇ ਲਾਗੇ ਪਿੰਡ ਗੌਂਸੋਵਾਲ ਮਹਿਤਪੁਰ ਦੇ ਵਿੱਚ ਪੈਂਦਾ ਵੀਰ ਜੀ, ਆ ਚੋਰ ਫੜੇ ਆ ਟਰਾਂਸਫਾਰਮਰ ਵਾਲੇ ਨੂੰ। ਤਾਂ ਕਰੋ
ਹਾਂ, ਸਗਨ ਪੈਂਦਾ।
ਆ ਟਰਾਂਸਫਾਰਮਰ 5:30 ਵਜੇ ਦਿਨੇ। ਆ ਦੇਖੋ ਜੀ, ਇੱਕ ਮੁੰਡਾ ਆ ਧਰਮਕੋਟ ਦਾ ਜੀ, ਇੱਕ ਮੁੰਡਾ ਆ ਧਰਮਕੋਟ ਦਾ ਜੀ। ਆ ਇਹਨਾਂ ਟਰਾਂਸਫਾਰਮਰ ਚੋਰੀ ਕੀਤਾ ਸੀਗਾ। ਭਾਈ ਪੱਪੂ ਕਿੱਥੇ ਆ? ਆਦਰਸ਼ ਕਲੋਨੀ, ਇਹ ਹੈਗੇ ਜੀ ਧਰਮਕੋਟ ਦੇ ਜੀ। ਆਹ ਮੁੰਡਾ ਜੀ, ਇੱਕ ਆ ਜੀ। ਤੁਸੀਂ ਆਪਣੇ ਮੂੰਹ ਆਪ ਬੋਲਦੇ, ਕਿਹੜੇ ਕਬਾੜੀਏ ਨੂੰ ਵੇਚ ਕੇ ਆਉਂਦੇ ਤੁਸੀਂ?
ਬੱਗੇ ਨੂੰ।
ਬੱਗਾ ਕਬਾੜੀਆ ਬੋਲਦੇ ਆ ਜੀ ਇਹ ਧਰਮਕੋਟ।
ਕਲੋਨੀ ਕਿਹੜੀ ਦਾ?
ਬੱਗਾ।
ਬੱਗਾ।
ਹਾਂਜੀ, ਧਰਮਕੋਟ ਦੇ।
ਕਿਹੜੇ ਸ਼ਹਿਰ ਦਾ?
ਧਰਮਕੋਟ ਦਾ। ਤੁਸੀਂ ਕਿੰਨੇ ਬੰਦੇ ਆ ਸਾਰੇ ਜਣੇ?
5-6 ਨੇ।
5-6 ਜਣੇ ਆ ਜੀ ਇਹ। ਠੀਕ ਆ, ਬਾਕੀ ਕਿੱਥੋਂ ਦੇ ਆ?
ਧਰਮਕੋਟ ਦੇ।
ਮੋਟਰਸਾਈਕਲ ਕਿਹਦਾ ਵਾ ਨਾਲ ਆ ਜਿਹੜਾ ਵਾ? ਮੋਟਰਸਾਈਕਲ ਬੋਲੋ ਕਿਹਦਾ ਵਾ ਇਹ?
ਇਹ ਵੀ ਸਾਡਾ ਵੇ।
ਤੁਹਾਡਾ ਆਪਦਾ ਹੀ ਆ? ਕਿਹਦਾ ਵਾ ਇਹ ਮੋਟਰਸਾਈਕਲ? ਤੇਰਾ ਵਾ ਜਾਂ ਕਿਹਦਾ ਵਾ?
ਕਿਹਦੇ ਨਾਂ ਆ?
ਕਿਹਦਾ ਵਾ? ਕਿਹਦਾ? ਤੁਹਾਡਾ ਆਪਦਾ ਹੀ ਆ
ਨਾਂ ਕਿਹਦੇ ਮੋਟਰਸਾਈਕਲ?
ਹਾਂਜੀ,
ਜਾਂ ਜਿਹਦਾ ਮਰਜ਼ੀ ਆ
ਨਾਂ ਕਿਹਦੇ ਮੋਟਰਸਾਈਕਲ?
ਯਾਰ, ਜਿਹਦਾ ਮਰਜ਼ੀ ਆ। ਤੁਹਾਡਾ ਆਪਦਾ ਵਾ ਕਿ ਉਹਦਾ ਵਾ, ਢਾਬੇ ਵਾਲੇ ਦਾ ਵਾ? ਕਿਹਦਾ ਵਾ ਇਹ?
ਪੁੱਛੋ ਨਾ।
ਸਾਡਾ ਆਪਦਾ ਵੇ।
ਤੁਹਾਡਾ ਆਪਦਾ।
ਇਹਦੀ ਕਾਪੀ ਕਿੱਥੇ ਆ?
ਇਹਦੀ ਕਾਪੀ ਆਰਸੀ ਕਿੱਥੇ ਆ?
ਕਾਪੀ ਆਰਸੀ ਹੈ।
ਹੈ ਨੀ ਜੀ। ਇਹਦਾ ਜਿਹੜਾ ਮਗਰ ਨੰਬਰ ਲਾਇਆ ਵਾ, ਦੇਖੋ ਇਹਨਾਂ।
ਉਹ ਸਪਲੈਂਡਰ ਦਾ ਸ਼ੋਅ ਹੋ ਗਿਆ।
ਉਹ ਯਾਰ ਕੋਈ ਗੱਲ ਨਹੀਂ, ਚੁੱਪ ਨਹੀਂ ਕਰਦਾ ਯਾਰ।
ਦੁਬਾਰੇ ਗੱਲ ਕਰਾਂਗੇ, ਹੁਣੇ ਨਹੀਂ।
ਜੀ ਆ ਇਹਦਾ ਮੋਟਰਸਾਈਕਲ ਦਾ ਨੰਬਰ ਆ ਜੀ। ਇਹਨੂੰ ਸਰਚ ਮਾਰ ਕੇ ਵੇਖਿਆ ਗਿਆ ਵਾ, ਇਹਨੂੰ ਮੋਟਰਸਾਈਕਲ 2005 ਮਾਡਲ ਸਪਲੈਂਡਰ ਦਾ ਆ ਰਿਹਾ ਜੀ। ਮੋਟਰਸਾਈਕਲ ਹੈਗਾ ਜੀ ਇਹ TVS Suzuki ਵਾਲਿਆਂ ਤੋਂ ਇਹਨਾਂ ਦਾ ਮੋਟਰਸਾਈਕਲ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਢਾਬੇ ਤੋਂ ਰੋਟੀ ਖਾਧੀ ਆ, ਢਾਬੇ ਤੋਂ ਮੁੰਡਿਆਂ ਕੋਲੋਂ ਇਹ ਚੋਰੀ ਚੱਕ ਕੇ ਲਿਆਏ ਆ ਜਾਂ ਕੀ ਕੀਤਾ ਵਾ, ਇਹ ਵੀਰ ਜੀ ਇਹਨਾਂ ਕੋਲੋਂ ਤਫਤੀਸ਼ ਕੀਤੀ ਜਾਵੇ।
ਹਾਂਜੀ ਹਾਂਜੀ, ਸਵੇਰੇ ਨੂੰ
ਅਸੀਂ ਮੁਲਾਜ਼ਮ ਵੀ ਸੱਦੇ ਆ ਇੱਥੇ ਜੀ। ਇਹ 6 ਬੰਦੇ ਆ ਜੀ, ਆਪਣੇ ਆਪ 'ਚ ਬੋਲਦੇ ਆ ਜੀ। ਇਹ ਟਰਾਂਸਫਾਰਮਰ ਇੱਥੋਂ ਸਰਗਰਮ ਬਹੁਤ ਜ਼ਿਆਦਾ ਜੀ, ਸਾਡੇ ਤਕਰੀਬਨ ਰੋਜ਼ ਦੇ 5-7 5-7 ਟਰਾਂਸਫਾਰਮਰ ਲੈਂਦੇ ਆ ਜੀ। ਮੂੰਹ ਤਾਂ ਕਰ ਆਦਾ ਓਏ। ਇੱਕ ਆਹ ਮੁੰਡਾ, ਹੋਰ ਮੂੰਹ ਤਾਂ ਕਰ। ਇੱਕ ਆਹ ਮੁੰਡਾ ਜੀ, ਆਹ ਦੇਖ ਲਓ ਜੀ। ਤੇਰਾ ਨਾਂ ਕੀ ਆ? ਬੋਲ। ਦਵਿੰਦਰ। ਆ ਦਵਿੰਦਰ ਮੁੰਡਾ ਬੋਲਦਾ ਜੀ, ਨਾਮ ਦਾ ਦਵਿੰਦਰ ਸਿੰਘ। ਪਿੰਡ ਦਾ ਬੋਲਦਾ ਜੀ ਧਰਮਕੋਟ ਦੇ।
ਡੈਡੀ ਦਾ ਪੁੱਛੋ।
ਪਿਓ ਦਾ ਨਾਂ ਕੀ ਆ? ਮੰਗਲ ਸਿੰਘ ਜੀ। ਤੇਰਾ ਵੀ
ਸਾਰ
ਨਿਸ਼ਾਨ, ਤੇਰੇ ਪਿਓ ਦਾ ਨਾਂ ਕੀ ਆ?
ਅਜੀਤ।
ਅਜੀਤ ਸਿੰਘ। ਸੱਚ ਬੋਲੀ ਤੋਂ ਅੱਗੇ ਹੋਰ ਕੋ ਬੋਲਿਆ ਸੀ?
ਨਹੀਂ, ਅਜੀਤ ਹੀ ਹੈ।
ਅਜੀਤ ਸਿੰਘ ਆ। ਕਿਹੜਾ ਮਹੱਲਾ ਤੁਹਾਡਾ ਪੈਂਦਾ?
ਆਦਰਸ਼ ਨਗਰ।
ਆਦਰਸ਼ ਨਗਰ। ਅੱਗੇ ਕਿੰਨੀਆਂ ਚੋਰੀਆਂ ਕੀਤੀਆਂ?
ਮੈਂ ਤਾਂ 2-3 ਦਿਨ ਹੀ ਹੋਏ ਆ।
ਦੋ ਤਿੰਨ ਦਿਨ। ਕਿੰਨੇ ਲਾਏ? ਦੋ ਤਿੰਨ ਦਿਨ ਕਿੰਨੇ ਖੋਲੇ ਅੱਗੇ?
ਦੋ ਖੋਲੇ।
ਦੋ ਖੋਲਿਆ ਜੀ। ਦੂਜਾ ਕਿੱਥੋਂ ਖੋਲਿਆ ਸੀਗਾ?
ਦੂਜੇ ਤੋਂ ਨਕੋਦਰ।
ਨਕੋਦਰ ਤੋਂ ਖੋਲਿਆ। ਕਿੱਥੋਂ ਗਓ?
ਉਹ ਵੀ ਇੱਕ ਨਾਲ ਪਿੰਡ ਹੈਗਾ ਬਾਈ।
ਹੁਣ ਤੁਸੀਂ ਦੱਸੋ ਜੀ, ਇਹਨਾਂ ਉੱਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ ਜੀ? ਤੁਸੀਂ ਆਪ ਦੱਸ ਦਿਓ ਜੀ। ਜ਼ਿਮੀਂਦਾਰ ਬਹੁਤ ਪਰੇਸ਼ਾਨ ਆ। ਜੇ ਉੱਥੇ ਜਾਂਦੇ ਟਰਾਂਸਫਾਰਮਰ ਲੈਣ ਵਾਸਤੇ ਤਾਂ 10,000 ਰੁਪਈਆ ਪਹਿਲਾਂ ਮੁਲਾਜ਼ਮਾਂ ਨੂੰ ਮੱਥਾ ਟੇਕਣਾ ਪੈਂਦਾ ਜੀ, ਫੇਰ ਜਾ ਕੇ ਟਰਾਂਸਫਾਰਮਰ ਮਿਲਦਾ ਜੀ ਪੰਜਵੇਂ ਛੇਵੇਂ ਦਿਨ ਜਾ ਕੇ ਜੀ। 3-4 ਦਿਨ ਝੋਨੇ ਸੁੱਕਦੇ ਆ ਵੱਖਰੇ, ਪੱਠੇ ਸੁੱਕ ਗਏ, ਪਨੀਰੀਆਂ ਸੁੱਕ ਗਈਆਂ ਜੀ। ਆਹ ਦੇਖ ਲਓ ਜੀ ਬੰਦੇ। ਆਹ ਮੋਟਰਸਾਈਕਲ ਚੋਰੀ ਦਾ ਜੀ, ਮੋਟਰਸਾਈਕਲ ਦਾ ਨੰਬਰ ਸਪਲੈਂਡਰ, ਮੋਟਰ TVS Suzuki ਦਾ ਜੀ ਇਹ ਮੋਟਰਸਾਈਕਲ ਜਿਹੜਾ ਹੈਗਾ ਜੀ। ਅਸੀਂ ਆਹ ਮੁਲਾਜ਼ਮ ਸੱਦਿਆ ਜੀ, ਮੁਲਾਜ਼ਮਾਂ ਨੂੰ ਲੱਗਿਆ ਜੀ ਮੁਲਾਜ਼ਮਾਂ ਦੇ ਹਵਾਲੇ ਕਰਨ। ਆਹ ਦੇਖ ਲਓ ਜੀ, ਇਹਨਾਂ ਦੇ ਕੋਈ ਸੱਟ ਫੇਟ ਨਹੀਂ ਗੀ। ਇਹਨਾਂ ਨੂੰ ਕੁੱਟਿਆ ਜ਼ਰੂਰ ਆ ਜੀ, ਇਹਨਾਂ ਦੇ ਕੋਈ ਸੱਟ ਫੇਟ ਨਹੀਂ ਆ। ਦੇਖ ਲਓ ਜੀ, ਇਹਨੇ ਕਰਤੂਤੀ ਖਾਧੀ ਜੀ ਆਪਦੀਆਂ। ਅਸੀਂ ਮੁਲਾਜ਼ਮਾਂ ਨੂੰ ਲੱਗਿਆ ਜੀ ਬੁਲਾਉਣਾ ਇਹ। ਆਹ ਦੇਖੋ ਜੀ, ਇੱਕ ਮਿੰਟ, ਆਹ ਦੇਖੋ ਜੀ, ਹੋਰ ਇਹਨਾਂ ਦੇ ਕਾਰਨਾਮੇ ਜੀ। ਆਹ ਦੇਖੋ, ਤਾਰਾਂ ਦੇ ਨਾਲ ਆਪਦੀਆਂ ਲੱਤਾਂ ਸੀਤੀਆਂ ਹੋਈਆਂ ਜੀ ਪਹਿਲਾਂ ਹੀ। ਇਹ ਕੰਮ ਹੀ ਇਹਨਾਂ ਦੇ ਇਹ ਆ ਜੀ। ਆਹ ਦੇਖੋ, ਕੋਈ ਡਾਕਟਰੀ ਇਲਾਜ ਨਹੀਂਗਾ। ਆਹ ਦੇਖ ਲਓ ਜੀ, ਕੱਲ ਨੂੰ ਕੋਈ ਇਹਨੂੰ ਹੋਰ ਵੀ ਸਾਹੀ ਨਹੀਂ ਜ਼ਿੰਮੇਵਾਰ ਹੈਗੇ ਜੀ, ਆਪਦੀ ਜਾਨ ਦੇ ਆਪ ਜ਼ਿੰਮੇਵਾਰ ਜੀ। ਆਹ ਦੇਖ ਲਓ ਜੀ।
ਆ ਫੜ। ਆ ਦੇਖੋ ਜੀ, ਆਹ ਕਾਪਰ ਦੇ ਆ ਜੀ ਜਿਹੜੇ ਖੋਲਦੇ ਆ ਜੀ। ਆ ਦੇਖੋ, ਆ ਦੇਖੋ ਜੀ, ਆ ਦੇਖੋ ਜੀ, ਆਹ ਮੁੰਡਾ ਜੀ, ਆ ਦੇਖ ਲਓ ਜੀ।
ਚੰਗੀ ਤਰ੍ਹਾਂ ਬਣਾ ਲਾ।
ਗੌਰ ਕਰੋ ਜੀ ਇਹਨਾਂ ਦਾ ਪੂਰਾ ਜੀ, ਇਹਨਾਂ ਨਾਲ ਦੇ ਚਾਰ ਬੰਦੇ ਪੂਰਾ ਕੇਸ ਦੱਸ ਰਹੇ ਸੀ।
ਇਹਨਾਂ ਇਹ ਵੀ ਪੱਕੀ ਨਿਸ਼ਾਨੀ ਆ ਯਾਰ, ਕਾਪਰ ਦਾ ਦੂਜਾ।
ਬਣ ਗਈ।